ਵੇਖੀ ਗਰਮ ਨਾ ਹੋਏ। ਆਏ ਮੈਂ ਪੰਗੇ ਲੈਣਾ ਥੋੜਾ ਹਟਣਾ ਇਹਨੇ। ਤੇ ਇਹ ਕੁਝ ਪੈਸੇ ਨੇ, ਠੀਕ ਆ, ਜੋ ਬਾਬਾ ਜੀ ਨੇ ਆਪਣੀ ਮਿਹਨਤ ਦੇ ਨਾਲ ਕਮਾਏ ਤੇ ਨਾਲ ਵਿੱਚ ਕੁਝ ਦਵਾਈਆਂ ਨੇ, ਠੀਕ ਆ। ਸੋ ਅੱਜ ਬਜ਼ੁਰਗਾਂ ਨੂੰ ਉਹਨਾਂ ਦਾ ਜਿਹੜਾ ਪਰਸ ਵਾ, ਆਪਣੀ ਮਿਹਨਤ ਨਾਲ ਕਮਾਈ ਹੋਈ ਜਿਹੜੀ ਉਹਨਾਂ ਦੀ ਕਮਾਈ ਆ, ਤੇ ਨਾਲ ਪਰਸ ਤੇ ਨਾਲ ਵਿੱਚ ਦਵਾਈ, ਇਹ ਉਹਨਾਂ ਨੂੰ ਵਾਪਸ ਕਰਨਾ ਆ ਜੀ ਆਪਾਂ। ਪਹਿਲਾਂ ਤੁਸੀਂ ਚੈੱਕ ਕਰ ਲਓ ਸਾਰਾ ਸਾਰਾ ਕੁਝ ਠੀਕ ਠਾਕ ਆ।
ਚੈੱਕ ਕਰੋ, ਵਿੱਚ ਤੁਹਾਡੀਆਂ ਦਵਾਈਆਂ, ਵਿੱਚ ਉਹ ਤੁਹਾਡੇ ਜੋ ਵੀ ਹੈਗਾ। ਅੱਛਾ, ਤੁਸੀਂ ਇਦਾਂ ਕਰੋ, ਚਾਹ ਪਿਆ ਪਤਾ।
ਉਹ ਨਹੀਂ ਨਹੀਂ, ਚਾਹ ਆਪਾਂ ਜਾਣਾ ਕਿ Gurdwara ਸਾਹਿਬ ਜਾਣਾ, ਇਹ Gurdwara ਸਾਹਿਬ ਜਾਣਾ ਮੱਥਾ ਟੇਕਣ। ਆਹ ਬਾਬਾ ਜੀ ਹੁਣਾਂ ਦਾ ਸਾਈਕਲ ਆ, ਜਿਹਦੇ ਉੱਤੇ ਬਾਬਾ ਜੀ ਲੱਕੜ ਦਾ ਕੰਮ ਕਰਦੇ ਆ। ਮਿਹਨਤ ਦੀ ਜਿਹੜੀ ਕਮਾਈ ਹੈ ਨਾ, ਇਹ ਕਦੀ ਕਿਤੇ ਨਹੀਂ ਜਾਂਦੀ, ਹਮੇਸ਼ਾ ਲੱਭਦੀ ਆ। ਉਹਨਾਂ ਦਾ ਆਸ਼ੀਰਵਾਦ ਚਾਹੀਦਾ। ਬਾਬਾ ਜੀ ਹੁਣੇ ਗਲੀ ਦੇ ਵਿੱਚ ਆਉਂਦੇ ਰਹਿੰਦੇ ਆ ਤੇ ਤੁਹਾਡੇ ਲਈ ਜੈਕਟਾਂ ਜੁਕਟਾਂ ਵੀ ਆਪਾਂ ਕੱਢ ਕੇ ਰੱਖੀ ਦੀਆਂ ਜੇ। ਆ ਸ਼ੈਫ ਸਨੀ, ਤੰਦੂਰ ਦੀ ਲਿਪਾ ਪੋਚੀ ਹੋ ਰਹੀ ਆ। ਸਨੀ, ਬਹੁਤ ਬਹੁਤ ਮੁਬਾਰਕਾਂ ਨਵੇਂ ਤੰਦੂਰ ਦੀਆਂ।
ਤੁਹਾਨੂੰ ਜ਼ਿਆਦੀਆਂ।
ਹੈਂ, ਤੇ ਅੱਜ ਹੀ ਕੰਮ ਚਲਾ ਦੇਣਾ ਕਿ ਜਾਂ 2-3 ਦਿਨ ਲੱਗਣੇ ਆ?
ਇਹ 2-3 ਦਿਨ ਲੱਗਣੇ ਜੀ ਸਾਡੇ।
ਸੋ ਗਾਇਜ਼, ਇਹ ਤੰਦੂਰ ਦੇ ਵਿੱਚ ਤੁਹਾਨੂੰ ਘੈਂਟ ਘੈਂਟ ਚੀਜ਼ਾਂ, ਠੀਕ ਆ, ਉਹ ਬਾਹਰ ਨਿਕਲਦੀਆਂ ਹੋਈਆਂ ਮਿਲਣਗੀਆਂ।
ਇਹ 'ਚ ਪਾਲਕ, ਅੰਡੇ, ਕੇਲੇ ਤੇ ਦਹੀਂ ਲੱਗਣਾ ਜੀ, ਸਰਸੋਂ ਦਾ ਤੇਲ।
ਉਹਦੇ ਨਾਲ ਕੀ ਹੁੰਦਾ?
ਇਹਨਾਂ ਕੀ ਕੋਈ ਕਿਰਕਰਾਪਨ ਨਹੀਂ ਹੁੰਦਾ।
ਅੱਛਾ, ਕਿਰਕ ਜਿਹੜੀ ਮਿੱਟੀ ਦੀ ਉਹ ਨਹੀਂ ਆਉਂਦੀ।
ਨਹੀਂ ਆਉਂਦੀ।
ਵਾਹ ਜੀ ਵਾਹ, ਕੀ ਬਾਤ ਹੈ। ਕਾਕੇ, ਪਾਪਾ ਕਿੱਥੇ? ਪਾਪਾ ਕਿੱਥੇ? ਪਾਪਾ ਮੋਗ, ਹੈਲੋ ਤੇ ਕਰ ਯਾਰ ਇਹਦੇ ਨਾਲ। ਹੈਲੋ। ਹੈਲੋ ਕਰ। ਮੋਗ, ਫੜ ਲੈ ਕਾਕੇ ਨੂੰ, ਚੁੱਕ ਲੈ, ਚੁੱਕ ਲੈ। ਹਾਏ ਹਾਏ, ਮੋਗ ਇੱਧਰ ਵੇ। ਕਾਕੇ ਭਾ, ਕਾਕੇ ਭਾ, ਵੱਡਾ ਵੱਡਾ ਭਾ। ਆਏ ਕਾਕੇ ਦਾ ਨਾਂ ਤੇ ਪੁੱਛ ਕੀ ਆ? ਨਾਂ ਪੁੱਛ ਕਾਕੇ। ਵਿਕਾਸ। ਕਾਕੇ ਦਾ ਨਾਂ ਕੀ ਆ? ਵਿਕਾਸ। ਸੋ ਗਾਇਜ਼, ਉਹ ਰਿਹਾ ਜੀ ਭਾਗੋ ਕਾਵਾਂ ਪਿੰਡ। ਇਹ ਰਸਤਾ ਜਾ ਰਿਹਾ ਜੀ ਭਾਗੋ ਕਾਵਾਂ ਪਿੰਡ ਨੂੰ। ਇਹ ਰਸਤਾ ਜਾ ਰਿਹਾ ਸਾਹਮਣੇ GAHLRI ਸਾਹਿਬ ਨੂੰ। ਉੱਥੇ ਵੀ ਜਾਵਾਂਗੇ ਅੱਜ, ਮੱਥਾ ਟੇਕਾਂਗੇ ਜਾ ਕੇ Gurdwara ਸਾਹਿਬ baba shri chand ji ਮਹਾਰਾਜ ਜੀ ਦੇ। ਤੇ ਭਾਗੋ ਕਾਵਾਂ ਪਿੰਡ ਲਾਗੇ ਆਪਾਂ ਕਿਉਂ ਖਲੋਤੇ ਆ? ਭਾਗੋ ਕਾਵਾਂ ਪਿੰਡ ਲਾਗੇ ਇਸ ਕਰਕੇ ਖਲੋਤੇ ਆ ਕਿ ਬਜ਼ੁਰਗ ਨੇ ਸੰਤੋਖ ਸਿੰਘ, ਤੇ ਇਹਨਾਂ ਦਾ ਆਧਾਰ ਕਾਰਡ ਦੇ ਉੱਪਰ ਲਿਖਿਆ ਹੋਇਆ ਇਹਨਾਂ ਦਾ ਪਿੰਡ, ਸਨ ਆਫ ਕਰਮਚੰਦ, ਪਿੰਡ ਭਾਗੋ ਕਾਵਾਂ, ਡਾਕਖਾਨਾ ਮਗਰਮੋਦੀਆਂ। ਤੇ ਇਹਨਾਂ ਦਾ ਪਿੰਡ ਲੱਭਦੇ ਲੱਭਦੇ ਆਏ ਸੀਗੇ ਆਪਾਂ। ਤੇ ਗੱਲ ਕੀ ਹੋਈ ਆ ਕਿ ਰਿੰਕੂ ਵੀਰ ਕੱਲ ਆਪਣੀ ਸ਼ਾਪ ਤੇ ਸੀਗਾ ਤੇ ਇਹਦੀ ਸ਼ਾਪ ਦੇ ਉੱਪਰ ਇਹਨੇ ਥੋੜਾ ਜਿਹਾ ਕੰਮ ਕਰਵਾਇਆ ਬਜ਼ੁਰਗਾਂ ਕੋਲੋਂ। ਇਹ ਐਕਚੁਅਲੀ ਲੱਕੜ ਦਾ ਕੰਮ ਕਰਦੇ ਆ ਤੇ ਇਹਨਾਂ ਦਾ ਪਰਸ ਜਿਹੜਾ ਵਾ ਉਹ ਦੁਕਾਨ ਤੇ ਰਹਿ ਗਿਆ। ਇਹ ਬਜ਼ੁਰਗਾਂ ਦੀ ਫੋਟੋ ਆ ਤੇ ਨਾਲ ਬ੍ਰਹਮ ਗਿਆਨੀ ਸੰਤ ਬਾਬਾ ਹਜ਼ਾਰਾ ਸਿੰਘ ਜੀ ਨਿੱਕੇ ਘੁੰਮਣਾ ਵਾਲਿਆਂ ਦੀ ਫੋਟੋ ਰੱਖੀ ਹੋਈ ਬਾਬਾ ਜੀ ਨੇ। ਤੇ ਇਹ ਕੁਝ ਪੈਸੇ ਨੇ, ਠੀਕ ਆ, ਜੋ ਬਾਬਾ ਜੀ ਨੇ ਆਪਣੀ ਮਿਹਨਤ ਦੇ ਨਾਲ ਕਮਾਏ ਤੇ ਨਾਲ ਵਿੱਚ ਕੁਝ ਦਵਾਈਆਂ ਨੇ, ਠੀਕ ਆ। ਸੋ ਅੱਜ ਬਜ਼ੁਰਗਾਂ ਨੂੰ ਉਹਨਾਂ ਦਾ ਜਿਹੜਾ ਪਰਸ ਵਾ, ਆਪਣੀ ਮਿਹਨਤ ਨਾਲ ਕਮਾਈ ਹੋਈ ਜਿਹੜੀ ਉਹਨਾਂ ਦੀ ਕਮਾਈ ਆ, ਤੇ ਨਾਲ ਪਰਸ ਤੇ ਨਾਲ ਵਿੱਚ ਦਵਾਈ, ਇਹ ਉਹਨਾਂ ਨੂੰ ਵਾਪਸ ਕਰਨਾ ਆ ਜੀ ਆਪਾਂ, ਠੀਕ ਆ। ਉਹ ਸਾਹਮਣੇ ਰਿਹਾ ਭਾਗੋ ਗਾਵਾਂ ਪਿੰਡ। ਹੁਣ ਪਿੰਡ 'ਚ ਚੱਲਦੇ ਆ ਤੇ ਬਾਬਾ ਜੀ ਹੁਣਾਂ ਬਾਰੇ ਪੁੱਛਦੇ ਆ ਕਿੱਥੇ ਰਹਿੰਦੇ ਆ ਤੇ ਮਿਲਦੇ ਆ ਉਹਨਾਂ ਨੂੰ। ਬਹੁਤ ਟੈਨਸ਼ਨ ਹੋਈ ਹੋਏਗੀ ਹਨਾ। ਸੋ ਚੱਲੀਏ ਰਿੰਕੂ? ਚਲੋ ਚਲੋ ਜੀ। ਪਿੰਡ ਦੇ ਵਿੱਚ ਆ ਗਏ ਆ ਭਾਗੋ ਗਾਵਾਂ ਚੌਂਕ ਦੇ ਵਿੱਚ, ਠੀਕ ਆ।
ਕੀ ਹਾਲ ਜੇ?
ਤੇ ਹੁਣ ਸਾਹਮਣੇ ਆ ਰਹੇ ਨੇ ਰਿੰਕੂ ਦੇ ਵਾਕਮ ਨਿਕਲੇ ਨੇ, ਇਹਨਾਂ ਕੋਲੋਂ ਪੁੱਛਦੇ ਆ ਵੀ ਕਿਹਦਾ ਘਰ ਆ।
ਠੀਕ ਠਾਕ ਹੋ? ਓਏ ਆਪਣੇ ਸੰਤੋਖ ਸਿੰਘ ਕਿਹੜਾ ਅੱਜ ਲੱਖ ਰੁਪਇਆ ਲੈ ਗਿਆ ਹੁੰਦਾ ਆ।
ਆਹੋ।
ਹਾਂ ਠੀਕ ਹੈ, ਠੀਕ ਹੈ, ਤੁਸੀਂ ਸੁਣਾਓ।
ਸੰਤੋਖ ਸਿੰਘ।
ਆਹੋ।
ਨੱਕਲੇ ਨਹੀਂ।
ਆ ਫੜੀ ਇੱਕ ਮਿੰਟ। ਉਹ ਦੇਖਾ ਸਾਈਕਲ ਲੱਗਾ ਦਾ।
ਆ ਮੈਂ ਅੱਗੇ ਵੇਖ ਲਿਆ ਸਾਈਕਲ ਉਹੀ ਪਛਾਣਿਆ, ਉਹੀ ਹੈ।
ਸਾਈਕਲ ਉਹੀ ਆ ਤੇ ਗੱਡੀ ਪਾ ਇੱਥੇ ਲਾ ਦੇ।
ਉਹੀ ਘਰ ਆ, ਉਹੀ ਘਰ ਆ ਉਹਨਾਂ ਦਾ।
ਓਏ ਉਹ ਇਹ ਘਰ
ਘਰ ਨਹੀਂ ਉਹਦਾ, ਘਰ ਨਹੀਂ ਉਹਦਾ, ਉਹ
ਠੀਕ ਆ,
ਥੋੜਾ ਦਾ
ਘਰ ਉਹਦਾ ਉਧਰ ਆ।
ਠੀਕ ਆ।
ਘਰ ਦਾ ਪਰਲੇ ਪਿੰਡ ਆ।
ਭਲੇ ਬੇਟਾ
ਅੱਛਾ,
ਤੈਨੂੰ ਪਤਾ ਹੈ?
ਤੂੰ ਚਾਹ ਨਹੀਂ ਪੀਣੀ? ਚਾਹ ਨਹੀਂ ਪੀਣੀ?
ਤੇ ਉਹ ਹੁਣ ਇੱਥੇ ਹੋਏਗਾ ਵੀਰ ਜੀ?
ਨਹੀਂ ਚਾਹ
ਇੱਥੇ ਹੋਏਗਾ। ਠੀਕ ਆ,
ਲਾ ਮੈਂ ਕਰਾਂ।
ਚਲਾ ਮੈਨੂੰ ਦਿਖਾ।
ਠੀਕ ਆ, ਠੀਕ ਆ। ਅਮੋਹ ਕਹਿੰਦਾ ਉਹਦੇ ਪਰਸ ਵਿੱਚ 50-100 ਰੁਪਈਆ ਹੋਰ ਪਾ ਦਿਓ। ਉਹ ਵੀ ਪਾਤਾ, ਪਾਤਾ ਰਿੰਕੂ। ਆਹ ਲੱਗਾ ਇੱਥੇ ਪਾਪਾ ਜੀ ਹੁਣਾਂ ਦਾ ਸਾਈਕਲ। ਬੜੇ ਮਿਹਨਤੀ ਬੰਦੇ, ਸਾਰੇ ਸ਼ਹਿਰ ਨੂੰ ਪਤਾ ਗੁਰਦਾਸਪੁਰ ਦੇ ਨੂੰ।
ਆਹੋ ਉਹੀ ਬੈਠਾ, ਉਹ ਬੈਠਾ ਜੀ। ਬਾਬਾ ਕੀ ਹਾਲ ਆ?
ਬਾਬਾ ਜੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਉਹ ਗੈਰੀ ਆ। ਠੀਕ ਠਾਕ ਹਾਂ, ਸੁਣਾਓ।
ਪਛਾਣਿਆ ਜੇ? ਪਛਾਣਿਆ ਜੇ? ਕੀ ਗਵਾਚਾ ਸੀ ਤੁਹਾਡਾ?
ਆਜੋ ਆਜੋ। ਹਾਂਜੀ, ਮੇਰਾ ਗਵਾਚਾ ਸੀ ਜੀ ਬਟੂਆ।
ਕੀ ਗਵਾਚਾ ਸੀ ਤੁਹਾਡਾ? ਆਵਾਜ਼ ਘੱਟ ਕਰ।
ਆਜੋ ਬਾਹਰ, ਆਜੋ ਬਾਹਰ ਆਜੋ।
ਪਹਿਲਾਂ ਹੀ ਕੱਟ ਗਿਆ।
ਆ ਚਾਹ ਪਿਓ ਮੁੰਡਿਆਂ ਨੂੰ।
ਕੀ ਕੱਲ ਬਟੂਆ ਗਵਾਚ ਗਿਆ ਸੀ?
ਆਹੋ, ਪੈਸੇ ਗਵਾਚ ਗਏ, ਬਟੂਏ ਗਵਾਚ ਗਏ ਸੀ।
ਤੇ ਵੇਖ ਲਾ ਬਾਬਾ ਜੀ ਦੀ ਮਿਹਨਤ ਦੀ ਕਮਾਈ ਉਹਦੇ ਵਿੱਚ, ਪਰ ਤਾਂ ਵੀ ਬਾਬਾ ਜੀ ਦੇ ਚਿਹਰੇ ਦੇ ਉੱਤੇ।
ਅੱਛਾ ਯਾਰ, ਚਾਹ ਲਿਆਓ। ਉਹ ਚਾਹ ਪੀ
ਚਾਹ ਆਪਣਾ
ਨਹੀਂ ਨਹੀਂ, ਚਾਹ ਚੂ ਬਾਬਾ ਜੀ ਕੋਈ ਨਹੀਂ।
ਨਹੀਂ ਚਾਹ ਪੀ ਲੈਣਾ।
ਮੈਂ ਜਾ ਆ ਲੈ ਜਾ ਘਰ ਮੈਂ।
ਆ ਫੜੋ ਆਪਣੀ ਅਮਾਨਤ।
ਆ ਤੁਸੀਂ ਆਪਣੀ ਅਮਾਨਤ ਫੜੋ,
ਮਹਾਰਾਜ ਸੁਖੀ ਰੱਖੇ ਤੁਹਾਨੂੰ। ਪਛਾਣ ਕਿ ਪਛਾਣ ਲਿਆ?
ਵਿੱਚ ਤੁਹਾਡੀ ਦਵਾਈ ਵੀ ਸੀ, ਵਿੱਚ ਤੁਹਾਡੀ।
ਉੱਥੇ ਆਹੋ, ਆ ਮੈਡੀਸਿਨ, ਆ ਚਾਬੀਆਂ। ਅੱਛਾ ਅੱਛਾ, ਆਹੋ। ਠੀਕ ਹੈ, ਦਵਾਈ ਤੁਹਾਡੀ ਵਿੱਚ ਪਈ ਦੀ ਸੀ। ਅੱਛਾ ਅੱਛਾ। ਇਹ ਮੈਨੂੰ ਮਿਲਿਆ ਅੱਧੇ ਘੰਟੇ ਬਾਅਦ, ਉੱਥੇ ਪਿਆ ਦਾ ਸੀ ਟਰਾਂਸਫਾਰਮਰ ਲੱਗੇ। ਚਲੋ ਮਹਾਰਾਜ ਭਰਾ ਤੁਹਾਨੂੰ ਮੈਂ ਹੁਣ ਜਾ ਚਾਹ ਲਿਆ।
ਨਹੀਂ ਵੈਸੇ ਤੁਹਾਨੂੰ ਘਰ ਆ ਕੇ ਪਤਾ ਲੱਗਾ ਕਿ ਕਦੋਂ ਲੱਗਾ?
ਹਾਂ, ਘਰ ਮੈਂ ਬਾੜਾ ਫੋਲਿਆ।
ਤੇ ਫਿਰ ਕੀ ਮਨ ਵਿੱਚ ਕੀ ਆਇਆ ਤੁਹਾਡੇ?
ਮੇਰੇ ਮਨ ਚ ਆ ਵੀ ਕਿਤੇ ਮਿਲ ਜੇ ਯਾਰ ਕਿਤੇ।
ਅੱਛਾ, ਟੈਨਸ਼ਨ ਕੋਈ ਨਹੀਂ ਹੋਈ?
ਬੜੀ ਭਾਈ ਰਾਤ ਸੁੱਤਾ ਨਹੀਂ, ਮੈਂ ਨੀਂਦ ਨਹੀਂ ਆਈ।
ਹੋਈ ਟੈਨਸ਼ਨ? ਚਲੋ ਚਲੋ, ਪਰਮਾਤਮਾ ਮਿਹਨਤ ਦੀ ਕਮਾਈ ਕਦੀ ਗਵਾਚਣ ਨਹੀਂ ਦਿੰਦਾ।
ਆਪਣੇ
ਕਿਉਂ ਭਾਜੀ?
ਜਾ ਚਾਹ ਲਿਆ ਯਾਰ।
ਨਹੀਂ ਨਹੀਂ, ਚਾਹ ਨਹੀਂ ਪੀਣੀ।
ਹਾਂ, ਕੌਣ?
ਮੁੜਿਆ ਭਰਾ ਹੀ ਮੇਰੇ ਮੁੜਿਆ, ਕੋਈ ਗੱਲ ਨਹੀਂ, ਜਾ ਘਰ ਲੈ ਕੇ ਜਾਣਾ ਮੈਂ।
ਉਹ ਆਪਣੇ ਬੰਦੇ ਵੀਰ ਹੈ।
ਪਹਿਲਾਂ ਤੁਸੀਂ ਚੈੱਕ ਕਰ ਲਓ ਸਾਰਾ ਕੁਝ ਠੀਕ ਠਾਕ ਆ।
ਪਹਿਲਾਂ ਆਪਣੇ ਚੈੱਕ ਕਰੋ ਚੈੱਕ ਕਰੋ, ਵਿੱਚ ਤੁਹਾਡੀਆਂ ਦਵਾਈਆਂ ਵਿੱਚ ਉਹ ਤੁਹਾਡੇ ਜੋ ਵੀ ਹੈਗਾ।
ਆਹੋ ਆਹੋ ਜੀ।
ਅੱਛਾ, ਤੁਸੀਂ ਇਦਾਂ ਕਰੋ, ਚਾਹ ਪਿਆ ਪਤਾ।
ਉਹ ਨਹੀਂ ਨਹੀਂ, ਚਾਹ ਆਪਾਂ ਜਾਣਾ ਕਿ Gurdwara ਸਾਹਿਬ ਜਾਣਾ, ਇਹ Gurdwara ਸਾਹਿਬ ਜਾਣਾ ਮੱਥਾ ਟੇਕਣ, ਉੱਥੋਂ ਪੀਾਂਗੇ।
ਨਹੀਂ ਚਾਹ ਚਾਹ ਆ। ਆਪਣਾ GAHLRI ਸਾਹਿਬ ਚੱਲੇ ਆ ਅਸੀਂ ਮੱਥਾ ਟੇਕਣ।
GAHLRI ਸਾਹਿਬ ਜਾਣਾ, ਮੱਥਾ ਟੇਕਣ ਜਾਣਾ।
ਅਸੀਂ ਮੱਥਾ ਟੇਕਣ ਚੱਲੇ ਆ।
ਹਾਂਜੀ ਹਾਂਜੀ।
ਤੇ ਨੰਬਰ ਦਿਓ ਆਪਣਾ। ਅੱਛਾ, ਇੱਕ ਮਿੰਟ, ਚਾਹ ਯਾਰ ਥੋੜੀ ਜਿਹੀ ਚਾਹ।
ਨਹੀਂ ਕੋਈ ਨੀ, ਚਾਹ ਮੈਂ ਲੈਣਾ ਘਰ ਲੈ ਕੇ ਜਾਣਾ ਤੈਨੂੰ ਆਪਣਾ ਹੀ ਆ।
ਅਸੀਂ ਜਾਣਾ GAHLRI ਸਾਹਿਬ, ਹਾਂ ਮੈਂ ਵੀ ਚੱਲਿਆ ਗੁਰਦੁਆਰੇ ਜਾਣਾ। ਮੈਂ ਵੀ ਜਾਣਾ ਗੁਰਦੁਆਰੇ।
ਆਹ ਬਾਬਾ ਜੀ ਹੁਣਾਂ ਦਾ ਸਾਈਕਲ ਆ, ਜਿਹਦੇ ਉੱਤੇ ਬਾਬਾ ਜੀ ਲੱਕੜ ਦਾ ਕੰਮ ਕਰਦੇ ਆ। ਵੇਖੋ ਆਰੀ ਆਰੀ ਲੱਗੀ ਦੀ ਹਨਾ, ਤੇ ਇਹਦੇ ਉੱਤੇ ਸਾਰਾ ਸ਼ਹਿਰ ਦੇ ਵਿੱਚ ਘੁੰਮਦੇ ਆ ਤੇ ਮਿਹਨਤ ਕਰਦੇ ਆ, ਠੀਕ ਆ।
ਚੱਲ ਨਹੀਂ ਫਿਰ ਮੈਂ ਉਹਨਾਂ ਦਾ ਕੰਮ ਕਰਕੇ ਆਇਆ।
ਦਸਾਂ ਨੌਵਾਂ ਦੀ ਕਿਰਤ ਕਰਦੇ ਆ ਜਿਹਨੂੰ ਕਹਿੰਦੇ ਆ।
ਇਹ ਕੱਲ ਮੇਰੀ ਦੁਕਾਨ ਤੇ ਅਸੀਂ ਕੰਮ ਕਰਨ ਡਏ ਸੀ ਤੇ ਇਹ ਬਾਅਦ ਚ ਅੱਧਾ ਘੰਟਾ ਬੈਠੇ ਹੀ ਰਹੇ ਮੇਰੀ ਦੁਕਾਨ ਤੇ।
ਫਿਰ ਉੱਥੇ ਮੈਂ ਕੁੱਟ ਲੈਣੇ, ਮੈਂ ਚੱਲ ਯਾਰ ਉੱਥੇ ਕੁੱਟ ਲੈਣੇ ਆ।
ਉਹ ਮੈਂ ਵੀ ਅਚਾਨਕ ਲੱਗਾ ਤੇ ਗਾਹਕ ਕਸਟਮਰ ਵੀ ਆਏ ਤੇ ਇੱਕ ਗਾਹਕ ਬੈਠਾ ਖਾਣ ਡਿਆ, ਕਹਿੰਦਾ ਭਾਜੀ ਉਹ ਲਿਫਾਫੇ 'ਚ ਕੀ ਪਿਆ ਦਾ? ਮੈਂ ਵੇਖਿਆ, ਚੁੱਕਿਆ, ਮੈਂ ਜੋ ਵੇਖਿਆ ਮੈਂ ਪਰਸ, ਮੈਂ ਬਾਬੇ ਦਾ ਦੇਖ
ਉਹ ਕਿਤੇ ਵਿਚਾਰੇ ਕੋ ਪੈ ਗਿਆ ਇਹਦੇ ਕੋਲ।
ਮਿਹਨਤ ਦੀ ਜਿਹੜੀ ਕਮਾਈ ਹੈ ਨਾ, ਇਹ ਕਦੀ ਕਿਤੇ ਨਹੀਂ ਜਾਂਦੀ, ਹਮੇਸ਼ਾ ਲੱਭਦੀ ਆ।
ਉਹ ਨਹੀਂ ਜਾਂਦੀ।
ਉੱਥੇ
ਬਾਬਾ ਜੀ, ਮੇਰਾ ਇੱਕ ਵਾਰੀ ਪਰਸ ਗਵਾਚ ਗਿਆ, 1.5 ਮਹੀਨਿਆਂ ਬਾਅਦ ਲੱਭਾ। ਪਤਾ ਕਿੱਥੋਂ ਕਿੱਥੋਂ ਹੋ ਗਿਆ ਉਹ? ਹਿਮਾਚਲੋਂ, ਅੰਮ੍ਰਿਤਸਰੋਂ। ਉਹ ਜਦੋਂ ਵਿੱਚ ਵੇਖਿਆ ਨਾ ਉਹਨਾਂ ਨੇ ਮੁਲਾਜ਼ਮ ਦਾ I card ਆ, ਤੇ ਕੋਈ ਡਰਦਾ ਦੇ ਹੀ ਨਾ ਵੀ ਤੇ ਸਾਡੇ ਤੇ ਨਾ ਕਿਤੇ ਕੋਈ ਐਕਸ਼ਨ ਆ ਜਾਏ ਜਾਂ ਕੋਈ ਹੋਰ ਆ ਜਾਏ। ਤੇ ਉਹ ਵਿਚਾਰਾ ਕੋਈ ਮਾਤੜ ਬੰਦਾ ਸੀ, ਹਿਮਾਚਲੋਂ ਆਇਆ, ਨੂਰਪੁਰ ਤੋਂ, ਉਹਨੇ ਆ ਕੇ ਮੁਲਾਜ਼ਮ ਨੂੰ ਦੇ ਦਿੱਤਾ, ਕਹਿੰਦਾ ਭਾਜੀ ਮੇਰਾ ਨਾਂ ਨਾ ਲਿਓ ਤੇ ਪਰਸ ਜਿਹਦਾ ਹੈਗਾ ਉਹਨੂੰ ਪਹੁੰਚਾ ਦਿਓ। ਮਤਲਬ ਕਿ ਜੇ ਤੁਸੀਂ ਮਿਹਨਤ ਦੀ ਕਮਾਈ ਕਰਦੇ ਹੋ, ਹੱਕ ਹਲਾਲ ਦੀ, ਉਹ ਕਦੀ ਨਹੀਂ ਜਾਂਦੀ, ਉਹ ਤੁਹਾਨੂੰ ਮਿਲਦੀ ਮਿਲਦੀ ਆ।
ਤੁਹਾਡੇ ਸਾਹਮਣੇ ਮੈਂ ਤਾਂ ਇਹ ਮੁੰਡੇ ਬਹੁਤ ਬੀਬੇ। ਅੱਛਾ, ਅੱਜ ਚਾਹ ਯਾਰ ਜਿਹੜੀ ਗੱਲ ਚਾਹ ਨਹੀਂ ਪੀ
ਉਹ ਨਹੀਂ ਨਹੀਂ ਬਾਬਾ ਜੀ, ਚਾਹ ਦੀ ਕੋਈ ਗੱਲ ਨਹੀਂ, ਤੁਹਾਡਾ ਆਸ਼ੀਰਵਾਦ ਚਾਹੀਦਾ ਵਾ ਕਿ ਆਇਆ ਬਈ ਉਹਨਾਂ ਦਾ ਆਸ਼ੀਰਵਾਦ ਚਾਹੀਦਾ।
ਸਾਰੇ ਬੱਚੇ ਆਪਣੇ ਯਾਰ।
ਬਾਬਾ ਜੀ ਹੁਣੇ ਗਲੀ ਦੇ ਵਿੱਚ ਆਉਂਦੇ ਰਹਿੰਦੇ ਆ ਤੇ ਤੁਹਾਡੇ ਲਈ ਜੈਕਟਾਂ ਜੁਕਟਾਂ ਵੀ ਆਪਾਂ ਕੱਢ ਕੇ ਰੱਖੀ ਦੀਆਂ ਜੇ, ਠੀਕ ਆ?
ਹਾਂ, ਆਵਾਂਗੇ, ਠੀਕ ਆ।
ਆਇਓ ਆਇਓ, ਹੁਣ ਮਾਰਿਓ ਫਿਰ ਆ।
ਹੁਣ ਇਹ ਬਾਬੇ ਸਿੱਧੇ ਚੱਲੀ।
ਵੀ ਆਹੀ ਕੰਮ ਬਸ।
ਲੈ ਜੀ ਇਹਨੂੰ ਵੀ ਆਹ ਲੈ ਜਾਓ, ਸਾਰੀ ਦੁਨੀਆ ਦੇ ਕੁੱਤੇ ਕਰ ਲੋ ਇਕੱਠੇ। ਪਿੰਡ ਦਾ ਨਜ਼ਾਰਾ ਹੀ ਵੱਖਰਾ, ਘੈਂਟ, ਖੁੱਲਾ ਡੁੱਲਾ ਮਾਹੌਲ। ਵਾਹ ਵੀ ਵਾਹ, ਵਾਹ ਜੀ ਵਾਹ।
ਸਾਡੇ ਬੁੱਢੇ ਨੇ ਪਾਲੂ ਕਿੰਨੇ ਚਿਰਾਂ ਬਾਅਦ ਪਾਈ ਜੱਗੀ ਕੁਤਰੀ ਆ।
ਇਸ ਹੁਣ ਅਸੀਂ ਆ ਗਏ ਆ ਜੀ, ਸਾਹਮਣੇ ਲਿਖਿਆ ਹੋਇਆ baba shri chand ji ਮਾਰਗ ਏਕਮਕਾਰ, ਤੇ ਦੂਸਰੀ ਸਾਈਡ ਤੇ ਲਿਖਿਆ ਹੋਇਆ ਪਹੁੰਚ ਮਾਰਗ ਤਰਿਮੋ ਰੋਡ ਤੋਂ gurdwara tahli sahib Darangla road 1.70 kilometre, ਠੀਕ ਹੈ ਜੀ। ਸੋ ਹੁਣ ਅਸੀਂ ਜਾ ਰਹੇ ਹਾਂ ਜੀ gurdwara sri tahli sahib, ਤੇ ਇਹ ਹੈਗਾ ਜੀ ਤਰਿਮੋ ਰੋਡ, ਠੀਕ ਹੈ ਜੀ। ਤੇ ਹੁਣ ਚੱਲਦੇ ਹਾਂ gurdwara tahli sahib, baba shri chand ji Guru Nanak Sahib ਦੇ ਵੱਡੇ ਸੁਪੁੱਤਰ, ਠੀਕ ਹੈ, ਉਹਨਾਂ ਦਾ Gurdwara ਸਾਹਿਬ ਹੈ ਜੀ Tahli sahib. ਤੇ ਨਾਲੇ ਤੁਹਾਨੂੰ ਦੱਸਦੇ ਹਾਂ ਵੀ ਇਹਦਾ ਨਾਂ Tahli sahib ਜਿਹੜਾ ਵਾ ਉਹ ਕਿਵੇਂ ਤੇ ਕਿਉਂ ਪਿਆ। ਮੇਰੇ ਨਾਲ ਬਣੇ ਰਹੋ। ਕਾਰ ਕਰਤੀ ਹੈ ਜੀ ਪਾਰਕ, ਤੇ ਹੁਣ ਜਾਂਦੇ ਹਾਂ ਜੀ gurdwara sri tahli sahib, ਮੱਥਾ ਟੇਕਦੇ ਹਾਂ ਤੇ ਤੁਹਾਨੂੰ ਨਾਲੇ ਦੱਸਦੇ ਹਾਂ ਕਿ ਐਤਵਾਰ ਇੱਥੇ ਇਹੋ ਜਿਹਾ ਮਾਹੌਲ ਹੁੰਦਾ ਕਿ ਜਿਵੇਂ ਕੋਈ ਤਕੜਾ ਮੇਲਾ ਲੱਗਾ ਹੁੰਦਾ ਹਨਾ, ਵੀ ਇੰਨੀ ਸ਼ਰਧਾ ਵਾ ਲੋਕਾਂ ਦੇ ਮਨਾਂ ਦੇ ਵਿੱਚ ਇਸ ਪਵਿੱਤਰ ਜਗ੍ਹਾ ਦੇ ਪ੍ਰਤੀ।
ਤੇ ਮੋਗ ਨੂੰ ਭੁੱਖ ਲੱਗੀ ਦੀ ਆ?
ਲੱਗੀ ਦੀ ਆ।
ਪਹਿਲਾਂ Gurdwara ਸਾਹਿਬ ਜਾਣਾ?
ਸਰੋਵਰ 'ਚ ਚੱਲੀਏ ਪਹਿਲਾਂ।
ਅੱਛਾ ਅੱਛਾ, ਚਲੋ ਚਲੋ, ਪਹਿਲਾਂ ਚੱਲਦੇ ਆ ਜੀ ਸਰੋਵਰ, ਸਰੋਵਰ ਸਾਹਿਬ। ਖਿਡੌਣਿਆਂ ਦੀਆਂ ਦੁਕਾਨਾਂ। ਉਹ ਸਾਹਮਣੇ ਹੈ ਜੀ gurdwara sri tahli sahib. ਵਾਹ ਜੀ ਵਾਹ, ਕੀ ਬਾਤ ਹੈ, ਕੀ ਬਾਤ ਹੈ। ਧੰਨ ਧੰਨ baba shri chand ji ਮਹਾਰਾਜ, ਸੱਚੇ ਪਾਤਸ਼ਾਹ ਵਾਹਿਗੁਰੂ। ਜੋੜਾ ਘਰ ਚੱਲ ਵੀ ਉਤਾਰ। ਸਾਹਮਣੇ ਹੈਗਾ ਜੀ ਸਰੋਵਰ ਸਾਹਿਬ, ਪਵਿੱਤਰ ਸਰੋਵਰ ਸਾਹਿਬ, gurdwara sri tahli sahib. ਵਾਹ ਵਾਹ ਵਾਹ। ਓਏ ਫੜ ਲਈ, ਫੜ ਲਈ ਦੀ ਬਾਂਹ ਫੜ ਲਈ। ਠੰਡਾ ਵਾ? ਅੱਗੇ ਨਹੀਂ ਜਾਣਾ, ਅੱਗੇ ਨਹੀਂ ਜਾਣਾ, ਅੱਗੇ ਨਹੀਂ ਜਾਣਾ। ਚੱਲ ਆ ਜਾ, ਪਿੱਛੇ ਆ ਜਾ। ਬੈਕ ਮਾਰ, ਬੈਕ ਬੈਕ। ਮੈਂ ਪੰਗੇ ਲੈਣਾ ਥੋੜਾ ਹਟਣਾ ਇਹਨੇ। ਚੱਲ ਚੱਲ ਚੱਲ, ਬੈਕ ਚੱਲ, ਬੈਕ।
ਇਤਨਾ ਠੰਡਾ।
baba shri chand ji ਲਾਇਬ੍ਰੇਰੀ, ਖੋਈ ਵਾਲਾ ਜਲ। ਆ ਜਾ ਰਿੰਕੂ, ਆ ਜਾ ਮੋਗ, ਖੋਈ ਵਾਲਾ ਜਲ ਛਕੀਏ। ਦੇਖਾ ਕੂਏ ਦਾ ਪਾਣੀ ਦਾ ਟੇਸਟ, ਖੂਹ ਦੇ ਪਾਣੀ ਦਾ ਹੈ ਘੈਂਟ ਆ। ਸੋ ਖੋਈ ਵਾਲਾ ਜਲ ਛਕ ਕੇ ਤੇ ਹੁਣ ਜਾਂਦੇ ਆ ਜੀ ਦਰਬਾਰ ਸਾਹਿਬ, ਮੱਥਾ ਟੇਕਦੇ ਆ। ਵਾਹਿਗੁਰੂ ਵਾਹਿਗੁਰੂ, ਧੰਨ ਧੰਨ baba shri chand ji ਮਹਾਰਾਜ ਸੱਚੇ ਪਾਤਸ਼ਾਹ।
ਵਾਹਿਗੁਰੂ ਵਾਹਿਗੁਰੂ।
ਚਵਰ ਛਤਰ ਤਖਤ ਦੇ ਮਾਲਕ, ਦਸਾਂ ਪਾਤਸ਼ਾਹੀਆਂ ਦੀ ਜੋਤ, ਲੋਕ ਪਰਲੋਕ ਦੇ ਰਖਵਾਲੇ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਮੁਕੱਦਸ ਗੋਦ ਵਿੱਚ ਆਪ ਸਰਬੱਤ ਸੰਗਤਾਂ ਅੰਮ੍ਰਿਤ ਵੇਲੇ ਤੋਂ ਧੰਨ ਧੰਨ ਬ੍ਰਹਮ ਗਿਆਨੀ baba shri chand ji ਦੇ ਪਾਵਨ ਅਸਥਾਨਾਂ ਤੇ ਹਾਜ਼ਰੀਆਂ ਭਰ ਕੇ ਆਪਣੇ ਲੋਕ ਪਰਲੋਕ ਨੂੰ ਸਫਲਾ ਕਰ ਰਹੇ ਹੋ। ਤਾਂ ਗੁਰੂ ਸਵਾਰਿਓ, ਮੇਰੇ ਤੋਂ ਪਹਿਲਾਂ ਰਾਗੀ ਜਥੇ ਪਾਸੋਂ ਆਪ ਜੀ ਤੇ ਗੁਰੂ ਸਵਾਰਿਓ ਉਹਦੀ ਝੋਲੀ ਦੇ ਵਿੱਚ ਮਾਇਆ, ਮੋਹਰਾਂ, ਪੈਸੇ ਪਾਏ ਜਾਂਦੇ ਨੇ। ਸੀਸ ਦੇ ਉੱਤੇ ਗੁਰੂ ਸਵਾਰਿਓ ਤਾਜ ਸਜਾਏ ਜਾਂਦੇ ਨੇ। ਪਰ ਜਦੋਂ 9 ਸਾਲ ਦੀ ਆਯੂ ਦੇ ਵਿੱਚ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜਦੋਂ ਗੁਰਤਾ ਗੱਦੀ ਮਿਲੀ ਨਾ, ਤੇ ਗੁਰੂ ਸਵਾਰਿਓ ਝੋਲੀ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਦਾ ਸੀਸ ਪਾਇਆ ਗਿਆ ਸੀ।
ਵਾਹਿਗੁਰੂ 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 ਵਾਹਿਗੁਰੂ
ਦੇਖੋ ਗੁਰੂ ਸਵਾਰਿਓ, ਅੱਜ ਸਾਡੇ ਪਿਤਾ ਨੂੰ ਤੇ 9 ਸਾਲ ਦੀ ਆਯੂ ਵਿੱਚ ਜਦੋਂ ਗੁਰੂ ਗੋਬਿੰਦ ਜੀ।
ਸੋ ਗਾਇਜ਼, ਲਿਖਿਆ ਹੋਇਆ ਜੀ, ਧੰਨ ਧੰਨ baba shri chand ji ਤਪ ਸਥਾਨ TAHLI sahib GAHLRI ਦਾ ਇਤਿਹਾਸ। ਸੋ ਤੁਸੀਂ ਇਹਨੂੰ ਜ਼ੂਮ ਕਰਕੇ, ਪਾਜ਼ ਕਰਕੇ ਵੀਡੀਓ ਨੂੰ ਸਾਰਾ ਇਤਿਹਾਸ ਜਿਹੜਾ ਉਹ ਪੜ੍ਹ ਸਕਦੇ ਹੋ ਜੀ। ये वह ऐतिहासिक पावन पवित्र टाली शीशम का पेड़ है जिसकी दातुन करके स्वयं baba shri chand ji ने इस स्थान पर लगाई थी। वाह जी वाह, वाह वाह वाह। ਲੰਗਰ ਹਾਲ gurdwara sri tahli sahib, ਰਾਜਮਾ, ਦਾਲ, ਅਚਾਰ ਤੇ ਨਾਲ ਪ੍ਰਸ਼ਾਦਾ। ਵਾਹ ਜੀ ਵਾਹ, ਕੀ ਬਾਤ ਹੈ।
ਲੰਗਰ ਛਕ ਲਿਆ ਜੀ ਤੇ ਹੁਣ ਮੋਹ ਕਹਿੰਦਾ ਥੋੜੀ ਜੀ ਚਾਹ ਵੀ ਪੀਣੀ ਹੈ। ਕਿਉਂ ਮੋਗ? ਚਾਟਾ, ਇਹਨੂੰ ਕੀ ਕਹਿੰਦੇ ਆ? ਚਾਟਾ। ਗੁਰੂ ਘਰ ਦੀ ਚਾਹ ਦਾ ਨਜ਼ਾਰਾ ਹੀ ਵੱਖਰਾ ਵਾ। ਰਸ ਵੀ ਲੈ ਲਈ। ਮਿੰਟ ਲਾਉਂਦਾ ਮਿੰਟ। ਵੇਖੀ ਗਰਮ ਨਾ ਹੋਏ। ਆਏ ਗਰਮੀ। ਰਸ ਦੇ ਨਾਲ ਕਰ, ਰਸ ਦੇ ਨਾਲ। ਚੱਲ ਵਾਹ। ਲਓ ਪ੍ਰਸ਼ਾਦ।
ਨਾ ਨਾ, ਇਦਾਂ ਹੀ ਆ।
ਇੱਧਰ ਬਾਬਾ ਜੀ ਕੋਲੋਂ। ਸੋ ਗਾਇਸ, ਬੇਸਿਕਲੀ ਅੱਜ ਜਿਹੜੇ ਬਾਬਾ ਜੀ ਦੇ ਪੈਸੇ ਗੁੰਮ ਹੋ ਗਏ ਸੀਗੇ, ਪਰਸ ਗੁੰਮ ਹੋ ਗਿਆ ਸੀਗਾ, ਅਸੀਂ ਉਹ ਦੇਣੇ ਸੀਗੇ। ਤੇ ਬਾਬਾ ਜੀ ਦੇ ਜਿਹੜਾ ਪਿੰਡ ਸੀਗਾ ਭਾਗੋ ਗਾਵਾਂ, ਉਹਦੇ ਬਿਲਕੁਲ ਲਾਗੇ ਇਤਿਹਾਸਕ Gurdwara ਸਾਹਿਬ gurdwara tahli sahib ਦੇ ਗਾਲੜੀ ਪਿੰਡ ਹੈ ਜੀ ਇਹ। ਤੇ ਤੁਹਾਨੂੰ ਦਰਸ਼ਨ ਕਰਵਾਇਆ। ਅੱਜ ਦਾ ਵਲੋਗ I hope ਤੁਹਾਨੂੰ ਬਹੁਤ ਵਧੀਆ ਲੱਗਿਆ ਹੋਵੇਗਾ। ਤੇ ਅੱਜ ਦਾ ਜਿਹੜਾ ਐਤਵਾਰ ਸਾਡਾ ਬਹੁਤ ਵਧੀਆ ਹੁਣ ਤੱਕ ਲੰਘਿਆ। 2 ਵੱਜ ਗਏ, ਹੁਣ ਚੱਲੇ ਹਾਂ ਘਰ। ਤੇ ਜੇ ਬਾਈ ਤੁਹਾਨੂੰ ਵਲੋਗ ਵਧੀਆ ਲੱਗੇ ਤੇ ਵੀਡੀਓ ਨੂੰ ਜਰੂਰ ਲਾਈਕ ਤੇ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਇੱਕ ਨਵੀਂ ਮੰਜ਼ਿਲ, ਇੱਕ ਨਵੇਂ ਸਫ਼ਰ, ਇੱਕ ਨਵੀਂ ਡੈਸਟੀਨੇਸ਼ਨ, ਇੱਕ ਨਵੀਂ ਕਹਾਣੀ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।